ਅੱਜ ਦਾ ਦਿਨ ਮਕਰ ਰਾਸ਼ੀ ਵਾਲਿਆਂ ਲਈ ਸੋਚ ਵਿਚਾਰ ਅਤੇ ਮਿਹਨਤ ਨਾਲ ਅੱਗੇ ਵਧਣ ਦਾ ਹੈ। ਤੁਹਾਡੀ ਜ਼ਿੰਦਗੀ ਅਤੇ ਅਨੁਸ਼ਾਸਨ ਤੁਹਾਨੂੰ ਹੋਰ ਅੱਗੇ ਰੱਖੇਗਾ। ਜੋ ਕੰਮ ਪਿਛਲੇ ਕੁਝ ਸਮੇਂ ਤੋਂ ਅਟਕੇ ਹੋਏ ਹਨ, ਉਹ ਅੱਜ ਪੂਰੇ ਹੋਣ ਦੀ ਸੰਭਾਵਨਾ ਹੈ। ਨੌਕਰੀ ਪੇਸ਼ੇ ਵਾਲੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਉੱਚ ਅਧਿਕਾਰੀਆਂ ਵੱਲੋਂ ਤੁਹਾਡੇ ਕੰਮ ਦੀ ਪ੍ਰਸ਼ੰਸਾ ਹੋ ਸਕਦੀ ਹੈ। ਨਵੇਂ ਜ਼ਿੰਮੇਵਾਰੀਆਂ ਮਿਲਣ ਦੀ ਸੰਭਾਵਨਾ ਹੈ, ਜੋ ਭਵਿੱਖ ਵਿੱਚ ਤਰੱਕੀ ਦਾ ਰਾਹ ਖੋਲ੍ਹਣਗੀਆਂ। ਵਪਾਰ ਨਾਲ ਜੁੜੇ ਲੋਕਾਂ ਨੂੰ ਅੱਜ ਸੋਚ ਸਮਝ ਕੇ ਫੈਸਲੇ ਕਰਨੇ ਚਾਹੀਦੇ ਨੇ। ਨਵਾਂ ਨਿਵੇਸ਼ ਕਰਨ ਤੋਂ ਪਹਿਲਾਂ ਕਿਸੇ ਤਜਰਬੇਕਾਰ ਵਿਅਕਤੀ ਦੀ ਸਲਾਹ ਲੈਣਾ ਅੱਜ ਤੁਹਾਡੇ ਲਈ ਫਾਇਦੇਮੰਦ ਰਹੇਗਾ। ਅੱਜ ਤੁਹਾਡੀ ਆਰਥਿਕ ਸਥਿਤੀ ਹੌਲੀ-ਹੌਲੀ ਮਜ਼ਬੂਤ ਹੋ ਸਕਦੀ ਹੈ। ਅੱਜ ਰੁਕਿਆ ਹੋਇਆ ਪੈਸਾ ਵੀ ਤੁਹਾਨੂੰ ਵਾਪਸ ਮਿਲ ਸਕਦਾ ਹੈ ਜਾਂ ਕੋਈ ਪੁਰਾਣਾ ਕਰਜ਼ਾ ਵਾਪਸ ਆ ਸਕਦਾ ਹੈ। ਹਾਲਾਂਕਿ ਤੁਸੀਂ ਫਜ਼ੂਲ ਦੇ ਖਰਚਿਆਂ ਤੋਂ ਅੱਜ ਬਚਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਸ ਦੀ ਬਚਤ ਵੱਲ ਤੁਸੀਂ ਜ਼ਰੂਰ ਧਿਆਨ ਦਿਓ, ਇਹ ਤੁਹਾਡੇ ਭਵਿੱਖ ਦੇ ਵਿੱਚ ਤੁਹਾਡੇ ਬਹੁਤ ਕੰਮ ਆਵੇਗਾ। ਪਰਿਵਾਰਕ ਜੀਵਨ ਅੱਜ ਤੁਹਾਡਾ ਖੁਸ਼ ਤੇ ਸ਼ਾਂਤ ਮਾਹੌਲ ਬਣਿਆ ਰਹੇਗਾ। ਪਰਿਵਾਰ ਦੇ ਵਿੱਚ ਵੱਡਿਆਂ ਨਾਲ ਤੁਹਾਡੇ ਵਿਚਾਰ ਸਾਂਝੇ ਕਰਨ ਲਈ ਕੋਈ ਮਹੱਤਵਪੂਰਨ ਸਮੱਸਿਆ ਹੱਲ ਹੋ ਸਕਦੀ ਹੈ। ਮਾਤਾ ਪਿਤਾ ਦੀ ਸਿਹਤ ਵੱਲ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ ਅੱਜ। ਬੱਚਿਆਂ ਨਾਲ ਸਮਾਂ ਬਿਤਾਉਣ ਨਾਲ ਤੁਹਾਡਾ ਮਨ ਅੱਜ ਖੁਸ਼ ਰਹੇਗਾ। ਅੱਜ ਮਕਰ ਰਾਸ਼ੀ ਵਾਲਿਆਂ ਨੂੰ ਪਿਆਰ ਦੇ ਮਾਮਲੇ ਵਿੱਚ ਥੋੜ੍ਹਾ ਸੰਭਾਲ ਕੇ ਬੋਲਣ ਦੀ ਲੋੜ ਹੈ ਜੀ। ਛੋਟੀ ਜਿਹੀ ਗਲਤੀ ਤੁਹਾਡਾ ਕੋਈ ਵੱਡਾ ਰੂਪ ਲੈ ਸਕਦੀ ਹੈ। ਵਿਆਹਤਾ ਜੀਵਨ ਵਾਲੇ ਲੋਕਾਂ ਲਈ ਦਿਨ ਅੱਜ ਠੀਕ ਰਹੇਗਾ। ਜੀਵਨ ਸਾਥੀ ਨਾਲ ਸਹਿਯੋਗ ਬਣਿਆ ਰਹੇਗਾ। ਧੀਰਜ ਅਤੇ ਸਮਝਦਾਰੀ ਨਾਲ ਤੁਹਾਡੇ ਰਿਸ਼ਤੇ ਹੋਰ ਮਜ਼ਬੂਤ ਹੋਣਗੇ। ਸਿਹਤ ਦੀ ਗੱਲ ਕਰੀਏ ਤਾਂ ਸਿਹਤ ਆਮ ਤੌਰ ਤੇ ਅੱਜ ਤੁਹਾਡੀ ਠੀਕ ਰਹੇਗੀ, ਪਰ ਮਾਨਸਿਕ ਥਕਾਵਟ ਅੱਜ ਤੁਹਾਨੂੰ ਹੋ ਸਕਦੀ ਹੈ। ਜ਼ਿਆਦਾ ਕੰਮ ਕਰਨ ਤੋਂ ਅੱਜ ਤੁਸੀਂ ਬਚੋ ਤੇ ਆਰਾਮ ਲਈ ਵੀ ਸਮਾਂ ਕੱਢੋ। ਯੋਗਾ ਜਾਂ ਧਿਆਨ ਨਾਲ ਤੁਸੀਂ ਮਨ ਨੂੰ ਸ਼ਾਂਤ ਕਰ ਸਕਦੇ ਹੋ ਅੱਜ। ਸੋ ਅੱਜ ਕਿਸੇ ਲੋੜਵੰਦ ਵਿਅਕਤੀ ਦੀ ਮਦਦ ਕਰਨਾ ਜਾਂ ਦਾਨ ਪੁੰਨ ਕਰਨਾ ਤੁਹਾਡੇ ਲਈ ਬਹੁਤ ਹੀ ਸ਼ੁਭ ਰਹੇਗਾ। ਸਵੇਰੇ ਭਗਵਾਨ ਸ਼ਨੀ ਦੇ ਨਾਮ ਨਾਲ ਤੁਸੀਂ ਸਿਮਰਨ ਕਰਨਾ ਤੁਹਾਡੇ ਲਈ ਬਹੁਤ ਵਧੀਆ ਰਹੇਗਾ ਜੀ। ਅੱਜ ਤੁਹਾਡਾ ਜੋ ਸ਼ੁਭ ਰੰਗ ਨੀਲਾ ਹੈ ਤੇ ਤੁਹਾਡਾ ਸ਼ੁਭ ਅੰਕ 8 ਹੈ। ਜੋ ਤੁਹਾਡਾ ਸ਼ੁਭ ਸਮਾਂ ਹੈ ਜੀ ਸਵੇਰੇ 9 ਤੋਂ 11 ਵਜੇ ਤੱਕ ਦਾ। ਅੱਜ ਦੀ ਤੁਹਾਡੀ ਜੋ ਸਲਾਹ ਹੈ, ਤੁਸੀਂ ਧੀਰਜ, ਮਿਹਨਤ ਅਤੇ ਸੱਚਾਈ ਨਾਲ ਕੰਮ ਕਰੋ, ਤੁਹਾਨੂੰ ਬਹੁਤ ਫਲ ਮਿਲੇਗਾ।